ਤੁਹਾਡੀ ਨੁਕਰੀ ਵਛੇਰੀ ਲੈਣ ਦੀ ਭਾਲ ਖਤਮ ਕਰਦੀ ਹੈ ਸੱਜਣੋ। ਤੁਹਾਨੂੰ ਅੱਜ ਨੁਕਰੀ ਵਛੇਰੀ ਦਿਖਾਉਣ ਲੱਗਿਆ ਆਪਾਂ। ਬਹੁਤ ਸੋਹਣੀ ਸੁਨੱਖੀ ਵਛੇਰੀ ਆ, ਅਰਜਨ ਰੌਲੀ ਵਾਲੇ ਘੋੜੇ ਦੀ ਇਹ ਪੋਤੀ ਆ, ਵਾਰਸ਼ ਘੋੜੇ ਦੀ ਬੱਚੀ ਆ, ਜਿਹੜਾ ਸਵਰਨੇ ਕੋਲੇ ਸੀ, ਭਾਗੀ ਬਾਂਦਰ ਵਾਲੇ ਕੋਲੇ। ਤੇ ਮਾਂ ਇਹਦੀ ਇਕਾਹਠ ਇੰਚ ਦੀ ਨੀਲੀ ਚੰਬੀ ਘੋੜੀ ਆ, ਬਹੁਤ ਸੋਹਣੀ ਤੇ ਬਾਡੀਦਾਰ ਘੋੜੀ ਆ ਇਹਦੀ ਮਾਂ ਸੱਜਣੋ। ਤੇ ਵਛੇਰੀ ਨੇ ਵੀ ਬਹੁਤ ਚੰਗੀ ਘੋੜੀ ਬਣਨਾ, ਕੰਨ ਕਨੌਤੀ ਦੀ, ਪਿੱਠ ਪੁੜੇ ਦੀ ਐਨ ਪੂਰੀ ਸੋਹਣੀ ਵਛੇਰੀ ਬਣੂ ਸੱਜਣੋ। ਜੇ ਕਿਸੇ ਸੱਜਣ ਨੇ ਘਰੇ ਬਰੀਡਿੰਗ ਵਾਸਤੇ ਲਾਉਣੀ ਆ, ਘੋੜੀ ਬਣਾਉਣੀ ਆ, ਤਾਂ ਵਛੇਰੀ ਤੇ ਨਿਗਾਹ ਮਾਰ ਲਿਓ। ਚੌ ਸਾਢੇ ਤੇਰਾਂ ਸਾਢੇ ਤੇਰਾਂ ਮਹੀਨੇ ਉਮਰ ਆ ਵਛੇਰੀ ਦੀ। ਬਾਈ ਕਹਿੰਦਾ ਅਠਵੰਜਾ ਇੰਚ ਹਾਈਟ ਆ, ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਆ। ਅਰਜਨ ਰੌਲੀ ਵਾਲੇ ਘੋੜੇ ਦੀ ਪੋਤੀ ਆ, ਮਾਂ ਇਹਦੀ ਨੀਲੀ ਨੀਲੀ ਚੰਬੀ ਇਕਾਹਠ ਇੰਚ ਦੀ ਘੋੜੀ ਆ ਸੱਜਣੋ, ਤੇ ਆਪ ਵਛੇਰੀ ਦੀ ਹਾਈਟ ਅਠਵੰਜਾ ਇੰਚ ਆ। ਵਛੇਰੀ ਤਲਵੰਡੀ ਸਾਬੋ ਏਰੀਏ 'ਚ ਖੜੀ ਆ, ਪਿੰਡ ਭਾਗੀ ਬਾਂਦਰ ਸੱਜਣੋ। ਜਾ ਕੇ ਦੇਖ ਪਰਖ ਕੇ ਵਛੇਰੀ ਖਰੀਦ ਲਿਓ। ਮੁੱਲ ਬਾਈ ਇਸ ਵਛੇਰੀ ਦਾ ਚਾਰ ਲੱਖ ਰੁਪਈਆ ਕਰਦਾ। ਉਹੀ ਸੱਜਣ ਫੋਨ ਲਾਇਓ ਜਿਨ੍ਹਾਂ ਨੇ ਘੋੜੀ ਖਰੀਦਣੀ ਆ।